ਇਹ ਪਿੰਡ ਪੱਖੋਵਾਲ ਵੀਰ ਦੀ ਦੁਕਾਨ ਆ, ਗੁਰਮੀਤ ਸਿੰਘ ਮੀਤੀ।
ਸਪਰਾਈਟ ਵਧੀਆ।
ਇਹ ਵੀਰ ਨੂੰ ਦੇਖੋ ਸਾਰਾ ਸਿਆਲ ਤੇ ਸਾਰੀ ਗਰਮੀ ਕਿ ਵੀਰੇ ਨੇ ਬਸ ਬਾਹਾਂ ਦੇਖੋ ਇਦਾਂ ਹੀ ਅੱਧੀਆਂ ਬਾਹਾਂ ਹੀ ਰਹਿੰਦੀਆਂ,
ਹਾਂ
ਦੂਜੀ ਨੋਰਮਲ ਦੇ।
ਭਾਵੇਂ ਪੂਰਾ ਸਿਆਲ ਹੋਵੇ, ਪੂਰੀ ਮਤਲਬ ਬਰਫ਼ ਪੈਂਦੀ ਹੋਵੇ। ਕਿਉਂ ਕੀਤੀ ਦੱਸੀ ਬਾਈ?
ਸਹੀ ਗੱਲ ਆ ਬਾਈ, ਠੰਡ ਨਹੀਂ ਮੰਨਦਾ, ਪਤਾ ਨੀ ਕੀ ਖਾਂਦਾ ਯਾਰ ਇਹ।
ਹਾਂ ਬਾਈ, ਇਹਦਾ ਮਾੜਾ ਰਾਜ ਦੱਸ ਯਾਰ ਵੀਰ ਬਣ ਕੇ ਬਈ, ਕੀ ਗੱਲ ਵੀ ਤੁਹਾਨੂੰ ਠੰਡ ਕਾਹਤੋਂ ਨਹੀਂ ਲੱਗਦੀ?
ਦੱਸੋ ਰਾਜ ਦੱਸੋ ਬਾਈ ਕੀ ਖਾਂਦਾ ਯਾਰ। ਨਹੀਂ ਨਹੀਂ, ਕੋਈ ਚੀਜ਼ਾਂ ਇਹੋ ਜਿਹੀਆਂ ਖਾਂਦਾ, ਗਰਮ ਚੀਜ਼ ਕੀ ਮਤਲਬ?
ਨਹੀਂ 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 ਖਤਮ ਨਹੀਂ ਹੁੰਦੀ।
ਨਹੀਂ ਨਹੀਂ, ਕੋਈ ਮਾੜੀ ਜੀ ਵੀਰ ਬਣ ਕੇ ਦੱਸ ਮੈਂ।
ਨਹੀਂ ਨਹੀਂ ਦੱਸ।
ਉਹ ਇਹ ਢੀਠ ਜਿਹਾ।
ਨਹੀਂ ਢੀਠ ਨਹੀਂ, ਕਈ ਵਾਰੀ ਆਏਂ- ਮੈਂ ਤੈਨੂੰ ਹੁਣ ਦਾ ਨਹੀਂ,
ਨਹੀਂ ਨਹੀਂ, ਢੀਠ ਹੈ ਕਿਉਂ ਯਾਰ? ਢੀਠ ਨੂੰ ਤਾਂ ਡਾਕਟਰ ਸੈੱਟ ਕਰ ਦਿੰਦਾ ਹੁੰਦਾ, ਪਰ ਜਿਹੜੀ ਠੰਡ ਲੱਗੂਗੀ ਉਹ ਤਾਂ ਸਰੀਰ ਨੂੰ ਲੱਗੂਗੀ ਯਾਰ।
ਮੇਰੀ ਮੇਰੀ ਗੱਲ ਸੁਣ, ਮੈਂ ਤੈਨੂੰ ਹੁਣ ਦਾ ਨਹੀਂ ਦੇਖਦਾ, ਤੈਨੂੰ ਵੀ
ਨਹੀਂ ਨਹੀਂ, ਉਹ ਤਾਂ ਹੈਗਾ ਵੀਰੇ।
ਹੁਣ ਰਾਤ ਨੂੰ ਦਸ ਗਿਆਰਾਂ ਵਜੇ ਮੋਟਰਸਾਈਕਲ ਤੇ ਜਾਂਦਾ।
ਪਤਾ ਨਾ, ਤੈਨੂੰ ਵੀ ਪਤਾ ਨਾ ਵੀ ਮੈਂ ਕਦੋਂ ਦਾ ਦੇਖਦਾ।
ਅੱਜ ਤੱਕ ਮੈਂ ਲਿਆ ਹੀ ਨਹੀਂ ਕੋਟੀ।
ਮੈਂ ਉਹੀ ਕਹਿੰਦਾ ਤੂੰ ਕੋਟੀ ਨਹੀਂ ਪਾਈ ਵੀ।
ਨਹੀਂ ਨਹੀਂ, ਰਾਤ ਨੂੰ ਦਸ ਗਿਆਰਾਂ ਵਜੇ ਮੋਟਰਸਾਈਕਲ ਤੇ ਜਾਂਦਾ ਤੂੰ, ਠੰਡ ਨਹੀਂ ਲੱਗਦੀ?
ਆਹੋ, ਉਹ ਇੰਨੇ ਕੁ ਚੱਲਦਾ ਹੀ ਰਹਿੰਦਾ ਤਕੜਾ।
ਨਹੀਂ, ਜਿਵੇਂ ਆ ਲੋਈ ਲਾਈ ਕੱਢੇ, ਸਾਡੇ ਤਾਂ ਲੋਈ ਸਾਡੇ ਤਾਂ ਲੋਈ ਕੱਢਿਆ ਜਾਂਦਾ,
ਹੁੰਦਾ ਸਭ ਕੁਛ ਹੀ ਆ, ਲੱਗ ਲੱਗ- ਲੱਗਦਾ ਸਭ ਕੁਛ ਹੀ ਆ।
ਹਾਂ
ਬਸ ਉਹੀ।
ਬਿਮਾਰ ਵੀ ਨਹੀਂ ਹੁੰਦਾ।
ਨਹੀਂ ਨਹੀਂ, ਅੱਜ ਤੱਕ ਕਦੇ ਹੋਏ।
ਫਿਰ ਉਹੀ ਬਾਈ, ਇਹ ਸ਼ਕਤੀ ਆ ਗਈ, ਇਹ ਚ ਸ਼ਕਤੀ ਆ ਗਈ ਪ੍ਰਮਾਤਮਾ ਨਹੀਂ ਆ।
ਹਾਂ, ਨਹੀਂ ਹੁਣ ਤੂੰ ਆਹ ਦੇ ਲੈ, ਤੇਰੇ ਕੀਤੀ ਕੋਟ ਪਾਇਆ ਆ ਮੁੰਡੇ ਨੇ, ਹੁਣ ਲਾ ਕੇ ਚਾ ਰੱਖਿਆ, ਇਹਨੇ ਲਾ ਕੇ ਰੱਖਿਆ, ਹੁਣ ਕੰਮ ਕਰਦਾ ਕਰਕੇ ਮੇਰੇ ਪਾਇਆ ਹੋਇਆ।
ਹੋਰ ਆ ਮੇਰੇ ਤਾਂ ਅੰਦਰ ਜੀ ਮੇਰੇ ਕਦੋਂ ਆਹ ਦੇਖ, ਇੱਕ ਹੋਰ ਅੰਦਰ ਜੀ ਯਾਰ ਨਵਾਂ ਯਾਰ, ਮੇਰੇ ਤਾਂ ਅੰਦਰ ਜੀ ਹੋਰ ਪਾਇਆ ਇੱਕ ਨੇ।
ਹਾਂ, ਉਹੀ ਤਾਂ ਗੱਲ ਆ ਵੀ ਮੈਂ ਜਦੋਂ ਦਾ ਇਹਨੂੰ ਮਿੱਤੀ, ਸਹੀ ਗੱਲ ਆ, ਮਿੱਤੀ ਕੋਈ ਰਾਜ ਦੱਸ ਮਾੜਾ ਜਿਹਾ ਰਾਜ।
ਇਹ ਚ ਕੋਈ ਸ਼ਕਤੀ ਆ ਪਰਮਾਤਮਾ ਮੰਨੀ ਹੋ ਬਾਈ।
ਨਹੀਂ, ਉਹੀ
ਤੂੰ ਪਹਾੜਾਂ ਤੇ ਜਾ ਕੇ ਬਾਈ ਤਪੱਸਿਆ ਤਪੱਸਿਆ ਕਰ, ਤੇਰੇ ਚ ਕੋਈ ਸ਼ਕਤੀ ਆ ਪੱਕਾ।
ਹਾਂ
ਅਸੀਂ ਉੱਥੇ ਜਾਂਦਾ ਰਹਿੰਦਾ ਹੈ ਆਪਣੇ ਹੇਮਕੁੰਟ ਸਾਹਿਬ,
ਹਾਂ,
ਹੂੰ ਫਿਰ ਤੂੰ ਹੇਮਕੁੰਟ ਸਾਹਿਬ ਦੇਖ ਲਾ ਵੀ ਕਾ- ਆਪਾਂ ਚਲ ਮੈਂ ਤਾਂ ਕਦੇ ਗਿਆ ਨਹੀਂ, ਹੋਰ ਜਿਹੜੇ ਵੀ
ਉੱਥੇ ਵੀ ਆਈ ਜਾਂਦਾ ਮੈਂ।
ਇਹ ਜਿੱਦਣੇ ਬਾਈ ਫਿਰ ਉਹਦੇ ਕਹਿੰਦਾ ਮਰਿਆ, ਕਹਿੰਦੇ ਉਹਨੇ ਮਰਿਆ ਨਹੀਂ, ਮਰਿਆ ਨਹੀਂ ਆਕੜਿਆ, ਉਹ ਕੰਮ ਹੋਣਾ ਇਹਦੇ ਨਾਲ।
ਜਾਂਦੇ ਆ ਉਹ ਕਿੰਨੇ ਕਿੰਨੇ ਉਹਨਾਂ ਦੇ ਕੋਟੀਆਂ ਹੈਂ।
ਹਜੇ ਤੱਕ ਕੋਟੀ ਸਵੈਟਰ ਖਰੀਦਿਆ ਹੀ ਨਹੀਂ, ਪਾਉਣਾ ਕੀ ਆ।
ਹਾਂ ਹੂੰ ਨਹੀਂ ਯਾਰ, ਮੈਂ ਤਾਂ ਚੱਲ ਹੁਣ
ਮੈਂ ਵੀ ਇਹਨੂੰ ਦੇ ਦਵਾਂ, ਟੀ ਸ਼ਰਟ ਚ ਹੁੰਦਾ ਜਦੋਂ ਮਰਜ਼ੀ ਦੇਖ ਲੈ।
ਹਾਂ ਟੀ ਸ਼ਰਟ ਹੀ ਹੁੰਦੀ ਉਹੀ ਤਾਂ। ਮੈਂ ਤਾਂ ਆਇਆ ਜਨਵਰੀ ਆ, ਫਰਵਰੀ ਵੀ ਚੱਲੂ, ਠੰਡ ਫਿਰ ਵੀ ਗਾਹਾਂ ਗਾਹਾਂ ਵਧਣੀ ਆ।
ਹਾਂ ਯਾਰ, ਪੋਹ ਦੇ ਮਹੀਨੇ ਚ ਪੂਰੀ ਠੰਡ ਕਹਿੰਦਾ ਮੈਂ ਤਾਂ।
ਹੁਣ ਦੇਖ ਧੁੰਦ ਕਿੰਨੀ ਪੈਂਦੀ ਆ, ਪਿੰਡ ਇਹ ਨਹੀਂ ਪਿੰਡ ਆਈ ਜਾਣਾ, ਨਾਲੇ ਪਿੰਡ ਵੀ ਘੱਟੋ ਘੱਟ ਚਲੋ ਹੁਣ ਪਿੰਡ ਦਾ ਨੌ ਤਾਂ ਬਾਈ ਦਾ ਕੀ ਲੈਣਾ ਵਾ।
ਹਾਂ
ਇੱਥੋਂ ਹੁਣ ਜਾਂਦਾ ਦਸ ਕਿਲੋਮੀਟਰ ਜਾਣਾ, ਦਸ ਕਿਲੋਮੀਟਰ ਆਉਣਾ। ਆਪਾਂ ਇਥੋਂ ਘਰ ਤੋਂ ਇੱਥੇ ਤੱਕ ਆਉਂਦੇ ਆ ਤਾਂ ਵੀ ਦੇਖ ਲਾ ਵੀ ਕੋਟੀ ਪਾਇਆ, ਕੋਟ ਪਾ ਕੇ ਆਉਂਦੇ ਆ ਵੀ ਹਾਂ ਯਾਰ ਅੱਡੇ ਤੱਕ ਵੀ ਚੱਲੀਏ ਵੀ ਵੀ ਕਿਤੇ ਸਾਡੀ ਠੰਡ ਨਾ ਲੱਗ ਜੇ।
ਜਿਹੜੇ ਨਹੀਂ ਜਿੰਮ ਵਾਲੇ ਗਰਮੀ ਮੰਨਦੇ, ਇਹਨੂੰ ਨਾ ਯਾਰ ਕਰਦਾ ਮੁੰਡਾ।
ਹਾਂ ਉਹੀ ਤਾਂ ਗੱਲ ਗੁਰਮੀਤ ਵੀ ਰਾਜ ਤਕੜਾ ਵੀ ਮਿੱਤੇ ਦਾ ਕੋਈ ਦੱਸ ਦੇ ਯਾਰ ਮਾੜਾ
ਰਾਹ ਹੀ ਦੱਸ ਨਾ,
ਰੱਬ ਦੀ
ਜਿਹਾ
ਨਹੀਂ ਰਾਹ ਦੱਸ ਆਪਦੀ, ਨਹੀਂ ਖੁਰਾਕ ਦੱਸ ਆਪਦੀ ਡਾਈਟ।
ਉਹਦੇ ਨਾਲ ਕਿ ਕਿਰਪਾ ਮੇਰੀ ਹੈ।
ਖਰਾਕ ਦੱਸ ਵੀਰ ਬਣ ਕੇ ਮਾੜੀ ਦੱਸ ਦੇ, ਕਿਉਂ ਦੇਖ ਤੇਰੀ ਵੀਡੀਓ ਸਾਰਿਆਂ ਨੇ ਦੇਖਣੀ ਆ, ਅਸੀਂ ਇਹ ਤੇਰਾ ਰਾਜ ਅੱਜ ਕਲੀਅਰ ਅਸੀਂ ਕਰਨਾ ਕਿ ਹੈ।
ਤਾਂ ਨਹੀਂ ਨਹੀਂ ਨਹੀਂ, ਨਾਰਮਲ ਹੀ ਆ ਵੀਰੇ। ਨਹੀਂ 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 ਨਹੀਂ, ਨਾਰਮਲ ਹੀ ਆ ਵੀਰੇ, ਨਾਰਮਲ ਹੀ ਆ, ਬਸ ਉਹੀ ਬਸ ਚੱਲਦਾ ਹੀ ਰਹਿੰਦਾ ਕੰਮ ਕਰਦਾ ਹੀ।
ਅੱਛਾ ਚਲੋ ਮੇਰਾ ਮਾਲਕ ਦੀ
ਨਹੀਂ ਸੰਗ ਨਾ ਯਾਰ, ਤੂੰ ਸੰਗ ਨਾ, ਕੋਈ ਚੱਕਰ ਨੀ, ਕਿਹੜਾ ਗਲਤ ਵੀਡੀਓ ਤੇਰੀ
ਹਾਂ, ਨਹੀਂ ਨਹੀਂ, ਸੰਗ
ਨਹੀਂ
ਕੋਈ।
ਲਾਣੀ ਨਹੀਂ।
ਸੰਗ ਦਾ ਨਹੀਂ ਮੈਂ ਵੀਡੀਓ ਤਾਂ ਸੰਗ ਦਾ ਨਹੀਂ, ਇਹ ਤਾਂ ਹੁਣ ਆਪ
ਬਸ ਖੁਰਾਕ ਦੱਸ ਦੇ, ਸੋਹ ਤੇਰੀ ਖੁਰਾਕ ਕੀ ਯਾਰ, ਰਾਤ ਨੂੰ ਕੀ ਆ?
ਖੁਰਾਕ ਆਪਣੀ ਨਾਰਮਲ ਹੀ ਆ, ਕੋਈ ਬੜਾ ਨਹੀਂਗਾ। ਨਹੀਂ, ਬਸ ਆਮ ਹੀ ਜਿਵੇਂ ਹੁੰਦਾ, ਬੜਾ ਨਹੀਂਗਾ।
ਬਸ
ਬਸ ਉਹੀ ਉਹਦੇ ਕਹਿਣਾ ਉਹ ਸਰੀਰ ਝੱਲਦਾ ਵਾ,
ਉਹੀ ਚੱਕਰ ਆ, ਚੱਲਦਾ ਚੱਕਰ ਨਹੀਂ ਇਹਦੇ ਕੋਈ, ਇਹਦੇ
ਚੱਲਦਾ ਵਾ। ਹੂੰ
ਸਰੀਰ ਝੱਲਦਾ।
ਕੋਈ ਇਹਦੇ ਕੋਈ ਸ਼ਕਤੀ ਆ ਇਹਦੇ ਕੋਈ।
ਨਹੀਂ ਨਹੀਂ ਠੀਕ ਆ।
ਮੇਰਾ ਉਦਾਂ ਨਾ ਗੇਮ ਚ ਪੰਜਾਬ ਚ ਫਸਟ ਟਾਈਮ ਆ ਸਕੂਲ ਲੈਵਲ ਤੇ।
ਹੂੰ
ਪਹਿਲਾਂ ਮੇਰੀ ਗੇਮ ਭੁੱਲ ਗਿਆ।
ਲਓ ਜੀ,
ਫੁੱਟਬਾਲ।
ਭਜਾਈ ਸੌ ਮੀਟਰ,
ਅੱਛਾ
ਲਓ ਜੀ, ਆ ਵੀਰਾ ਸਾਡਾ ਗੁਰਮੀਤ ਮੀਤੀ,
ਪੰਜ ਹਜ਼ਾਰ ਮੀਟਰ, ਪੰਜ ਹਜ਼ਾਰ ਮੀਟਰ।
ਪਤਾ ਨਹੀਂ ਮਤਲਬ ਵੀਰ ਨੂੰ ਮਾਲਕ ਵੱਲੋਂ ਬਖਸ਼ਾ, ਦੇਖ ਲਓ, ਸਿਆਲ ਦੇ ਵਿੱਚ ਨਾ ਤਾਂ ਇਹਨੇ ਕੋਟੀ ਪਾਉਣੀ ਆ, ਨਾ ਇਹਦੇ ਕਦੀ ਭੂਰੀ ਦੇਖੀ ਆ, ਮਸਾਂ ਨਾਰਮਲ ਟੀ-ਸ਼ਰਟ ਦੇਖੀ ਆ ਪੂਰੀ, ਭਾਵੇਂ ਫੁੱਲ ਪੂਰੀ ਠੰਡ ਆ, ਕੋਰਾ ਵੀ ਪੈਂਦਾ ਤਾਂ ਵੀ ਹੁੰਦਾ। ਹੁਣ ਆਪਾਂ ਦੇਖੋ ਕਿੰਨਾ ਕੁਝ ਪਾਉਂਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕੋਟ ਆਪਾਂ ਲਾਉਂਦੇ ਨਹੀਂ ਵੀ ਠੰਡ ਨਾ ਲੱਗ ਜੇ। ਇਹ ਵੀਰ ਦੇ ਇਦੋਂ ਝਾਕ ਵੀਰ ਬਣ ਕੇ ਮਾੜਾ ਜਿਹਾ, ਹਾਂ ਯਾਰ, ਆਹ ਨਾ ਸੰਗ ਨਾ ਯਾਰ ਤੂੰ ਹੁਣ, ਕੋਈ ਗੱਲ ਨਹੀਂ, ਫੇਰ ਕੀ, ਆਪਾਂ ਦਰਸ਼ਕਾਂ ਨੂੰ ਦੱਸਣਾ ਹੀ ਆ।
ਬਸ ਕੋਈ ਨਹੀਂ। ਨਹੀਂ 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 ਕੋਈ ਨਹੀਂ, ਸਾਰੇ
ਤੇ
ਇਹ ਜਿਹੜਾ ਬਈ ਜਿਹੜਾ ਇਹ ਬੰਦੇ ਇਹ ਬੰਦੇ ਨੂੰ ਠੰਡ ਲਵਾ ਕੇ ਦਿਖਾ ਦੇ ਬਾਈ, ਇਹ
ਜਾਨ ਜਾਨ ਉਹ ਨਹੀਂ, ਆਏ ਨਹੀਂ ਹੁੰਦਾ
ਠੀਕ ਆ, ਹਾਂ ਸਹੀ ਗੱਲ ਆ ਯਾਰ, ਮੈਂ ਤਾਂ ਆਪ ਦੇਖ ਕੇ ਹੈਰਾਨ ਆ, ਬਹੁਤ ਟਾਈਮ ਦਾ ਦੇਖਦਾ।
ਡਾਕਟਰਾਂ ਦੇ ਵੀ ਹੱਥ ਖੜੇ ਹੋ ਗਏ।
ਕੁਦਰਤੀ ਬਸ ਉਹੀ
ਹਾਂ
ਹੂੰ ਉਹ ਕੁਦਰਤੀ ਕੋਈ ਵਿੱਦੀ ਆਤਮਾ, ਕੋਈ ਸ਼ਕਤੀ ਹੈ ਇਹਦੇ ਵਿੱਚ
ਹੈ।
ਹਾਂ।
ਕੋਈ।